ਕਿਉਂਕਿ ਹਾਲ ਫਿਲਹਾਲ 'ਚ ਇਹਨਾਂ ਦੀ ਇੱਕ ਮੂਵੀ ਆਈ ਸੀ ਸਰਦਾਰ ਜੀ ਤਿੰਨ, ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਵਿਵਾਦ ਭਖਿਆ ਸੀ, ਕੰਟਰੋਵਰਸੀ ਹੋਈ ਸੀ, ਕਿਉਂਕਿ ਉਸ ਮੂਵੀ 'ਚ ਪਾਕਿਸਤਾਨੀ ਐਕਟਰੈਸ hania aamir ਸੀ। ਪਰ ਇਸ ਵਿਚਾਲੇ diljit dosanjh ਦੀ ਕੋਈ ਵੀ ਸਟੇਟਮੈਂਟ ਸਾਹਮਣੇ ਨਹੀਂ ਆਈ ਸੀ। ਪਰ ਹੁਣ diljit dosanjh ਨੇ ਇਸ ਪੂਰੀ ਕੰਟਰੋਵਰਸੀ ਤੇ ਚੁੱਪੀ ਤੋੜੀ ਹੈ। ਭਾਰਤ 'ਚ ਫਿਲਮ ਰਿਲੀਜ਼ ਨਾ ਹੋਣ ਤੇ ਸਾਹਮਣੇ ਆਈ ਹੈ diljit dosanjh ਦੀ ਨਾਰਾਜ਼ਗੀ। ਸਾਡੀ ਫਿਲਮ ਪਹਿਲਾਂ ਸ਼ੂਟ ਹੋਈ ਸੀ ਪਰ ਮੈਚ ਹੁਣ ਹੋ ਰਹੇ ਨੇ, ਇਸ ਗੱਲ ਦਾ ਜ਼ਿਕਰ diljit dosanjh ਨੇ ਕੀਤਾ ਹੈ। ਮੇਰੀ ਫਿਲਮ ਸਰਦਾਰ ਜੀ ਤਿੰਨ ਫਰਵਰੀ 'ਚ ਬਣੀ ਸੀ, ਜਦੋਂ ਪਹਿਲਾ ਹੀ ਮੈਚ ਖੇਡੇ ਜਾ ਰਹੇ ਸਨ। ਪਹਿਲਗਾਮ ਘਟਨਾ ਹਮੇਸ਼ਾ ਨਿੰਦਾ ਅਸੀਂ ਕਰਦੇ ਹਾਂ ਉਸ ਦੀ, ਅਸੀਂ ਆਪਣੇ ਦੇਸ਼ ਦੇ ਨਾਲ ਖੜੇ ਹਾਂ। ਹੁਣ ਹੋ ਰਹੇ ਮੈਚਸ ਅਤੇ ਮੇਰੀ ਫਿਲਮ 'ਚ ਬਹੁਤ ਫਰਕ ਹੈ। ਪੰਜਾਬ ਤੇ ਸਰਦਾਰ ਕੌਮ ਕਦੇ ਵੀ ਦੇਸ਼ ਦੇ ਖਿਲਾਫ ਨਹੀਂ ਹੋ ਸਕਦੀ ਹੈ। ਦਿਲਜੀਤ ਨੇ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ, ਕਿਉਂਕਿ ਕਿਸ ਤਰੀਕੇ ਨਾਲ ਸਰਦਾਰ ਜੀ ਤਿੰਨ ਮੂਵੀ ਨੂੰ ਰਿਲੀਜ਼ ਹੋਣਾ ਸੀ, ਪਰ diljit dosanjh ਨੇ ਆਪਣੀ ਚੁੱਪੀ ਤੋੜੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਫਿਲਮ ਫੈਬਰੂਅਰੀ 'ਚ ਹੀ ਰਿਲੀਜ਼ ਹੋਈ ਸੀ, ਫੈਬਰੂਅਰੀ 'ਚ ਹੀ ਬਣੀ ਸੀ, ਕਿਉਂਕਿ ਇਹ ਜੋ ਪਹਿਲਗਾਮ ਅਟੈਕ ਹੋਇਆ ਹੈ ਬਾਈ ਅਪ੍ਰੈਲ ਨੂੰ ਹੋਇਆ ਹੈ, ਜਦੋਂ ਉਹਨਾਂ ਦੀ ਫਿਲਮ ਬਣ ਚੁੱਕੀ ਸੀ। ਪਰ ਉਸ ਤੋਂ ਬਾਅਦ ਜੋ ਮੈਚ ਖੇਡੇ ਜਾ ਰਹੇ ਨੇ ਉਹ ਹੁਣ ਖੇਡੇ ਜਾ ਰਹੇ ਨੇ, ਕਿਉਂਕਿ ਇੰਡੀਆ ਤੇ ਪਾਕਿਸਤਾਨ ਦੇ ਵਿਚਾਲੇ ਜੋ ਪਹਿਲਾ ਮੈਚ ਏਸ਼ੀਆ ਕੱਪ ਦਾ ਚੌਦਾਂ ਸਤੰਬਰ ਨੂੰ ਖੇਡਿਆ ਗਿਆ ਸੀ, ਉਸ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਵਿਵਾਦ ਭਖਿਆ ਸੀ। ਪਰ ਵਿਰੋਧ ਦੇ ਵਿਚਾਲੇ ਹੀ ਇਹ ਮੈਚ ਖੇਡਿਆ ਗਿਆ ਸੀ, ਕਿਉਂਕਿ ਮੈਚ ਲਗਾਤਾਰ ਖੇਡੇ ਜਾ ਰਹੇ ਨੇ। ਉਸ ਤੋਂ ਬਾਅਦ ਵੀ ਇੱਕੀ ਸਤੰਬਰ ਨੂੰ ਮੈਚ ਖੇਡਿਆ ਗਿਆ ਸੀ। ਪਰ ਹੁਣ diljit dosanjh ਨੇ, ਜਦੋਂ ਕਿ ਉਹਨਾਂ ਦਾ ਔਰਾ ਕਨਸਰਟ ਚੱਲ ਰਿਹਾ ਸੀ ਮਲੇਸ਼ੀਆ ਦੇ ਕੁਆਲਾਲੰਪੁਰ 'ਚ, ਤੇ ਉੱਥੇ ਆਡੀਅੰਸ ਦੇ ਵਿਚਕਾਰ ਹੀ ਲਾਈਵ ਕਨਸਰਟ ਦੇ ਦੌਰਾਨ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਹਾਂ, ਕਿਉਂਕਿ ਦੇਸ਼ ਦਾ ਤਿਰੰਗਾ ਝੰਡਾ ਲਹਿਰਾਇਆ ਜਾ ਰਿਹਾ ਸੀ, ਉੱਥੇ ਇੱਕ ਫੈਨ ਦੇ ਹੱਥ 'ਚ ਸੀ। ਉਹਨਾਂ ਨੇ ਕਿਹਾ ਕਿ ਮੇਰੇ ਦੇਸ਼ ਦਾ ਇਹ ਤਿਰੰਗਾ ਝੰਡਾ ਹੈ, ਮੈਂ ਕੁਝ ਕਹਿਣਾ ਚਾਹੁੰਦਾ ਹਾਂ, ਤੇ ਉਸ ਦੌਰਾਨ ਹੀ ਉਹਨਾਂ ਨੇ ਆਪਣੀ ਗੱਲ ਰੱਖੀ। ਉਹਨਾਂ ਨੇ ਕਿਹਾ ਕਿ ਸਾਡੇ ਫਿਲਮ ਪਹਿਲਾਂ ਸ਼ੂਟ ਹੋਈ ਸੀ ਪਰ ਮੈਚ ਹੁਣ ਖੇਡੇ ਜਾ ਰਹੇ ਨੇ। ਮੇਰੀ ਫਿਲਮ ਸਰਦਾਰ ਜੀ ਤਿੰਨ ਫਰਵਰੀ 'ਚ ਬਣੀ ਸੀ, ਜਦੋਂ ਪਹਿਲਾਂ ਹੀ ਮੈਚ ਖੇਡੇ ਜਾ ਰਹੇ ਸੀ। ਪਹਿਲਗਾਮ ਘਟਨਾ ਹਮੇਸ਼ਾ ਅਸੀਂ ਇਸ ਦੀ ਨਿੰਦਾ ਕਰਦੇ ਹਾਂ, ਅਸੀਂ ਆਪਣੇ ਦੇਸ਼ ਦੇ ਨਾਲ ਖੜੇ ਹਾਂ। ਕਿਸ ਤਰੀਕੇ ਨਾਲ diljit dosanjh ਨੂੰ ਉਸ ਦੌਰਾਨ ਵੱਖ-ਵੱਖ ਫਿਲਮ ਫੈਡਰੇਸ਼ਨਸ ਦੇ ਵੱਲੋਂ ਦੇਸ਼ ਧਰੋਹ ਕਿਹਾ ਗਿਆ ਸੀ। ਇੱਥੋਂ ਤੱਕ ਅਪੀਲ ਕੀਤੀ ਗਈ ਸੀ ਕਿ ਜੋ ਬਾਰਡਰ ਟੂ ਫਿਲਮ ਆ ਰਹੀ ਹੈ ਉਸ ਤੋਂ ਵੀ diljit dosanjh ਨੂੰ ਬਾਹਰ ਦਾ ਰਸਤਾ ਵਿਖਾਇਆ ਜਾਏ।
ਮੇਰੇ ਕੋਲ ਬਹੁਤ ਜਵਾਬ ਹੈ। ਜਦੋਂ ਮੇਰੀ ਫਿਲਮ ਆਈ ਸੀ ਸਰਦਾਰ ਜੀ, ਉਹ ਫਰਵਰੀ 'ਚ ਬਣੀ ਸੀ, ਜਦੋਂ ਆਲਰੇਡੀ ਮੈਚ ਖੇਡਦੇ ਪਏ ਸੀ ਸਾਰੇ। ਔਰ ਅਸੀਂ ਜਿਹੜੇ ਸਾਡੇ ਬਹੁਤ ਹੀ ਦੁਖਦਾਈ ਘਟਨਾ ਹੋਈ ਪਹਿਲਗਾਮ ਅਟੈਕ ਦੀ, ਅਸੀਂ ਉਦੋਂ ਵੀ ਨਿੰਦਾ ਕੀਤੀ, ਉਦੋਂ ਵੀ ਅਰਦਾਸ ਕੀਤੀ, ਅੱਜ ਵੀ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਅਸੀਂ ਆਪਣੇ ਦੇਸ਼ ਦੇ ਨਾਲ। ਪਰ ਆਹ ਜਿਹੜੇ ਹੁਣ ਮੈਚ ਹੋਏ ਆ, ਇਹਦਾ ਤੇ ਮੇਰੀ ਫਿਲਮ ਦਾ ਫਰਕ ਬਹੁਤ ਹੈ। ਸਾਡੀ ਫਿਲਮ ਪਹਿਲਾਂ ਸ਼ੂਟ ਹੋਈ ਸੀ, ਮੈਚ ਬਾਅਦ 'ਚ ਹੋਏ। ਤੇ ਨੈਸ਼ਨਲ ਮੀਡੀਆ ਦਾ ਜ਼ੋਰ ਲੱਗ ਗਿਆ diljit dosanjh ਨੂੰ ਦੇਸ਼ ਦੇ ਖਿਲਾਫ ਦਿਖਾਉਣ ਦੇ ਲਈ, ਪਰ ਪੰਜਾਬੀ ਤੇ ਸਰਦਾਰ ਕੌਮ ਕਦੇ ਦੇਸ਼ ਦੇ ਖਿਲਾਫ ਨਹੀਂ ਜਾ ਸਕਦੀ।
ਮੇਰੇ ਕੋਲ ਬਹੁਤ ਜਵਾਬ ਹੈ, ਮੈਂ ਚੁੱਪ ਰਿਹਾ, ਮੈਂ ਆਪਣੇ ਅੰਦਰ ਰੱਖੀਆਂ ਸਾਰੀਆਂ ਗੱਲਾਂ, ਮੈਂ ਬੋਲਿਆ ਨਹੀਂ। ਮੇਰੇ ਕੋਲ ਜਵਾਬ ਬਹੁਤ ਹੈ। ਇਹ ਹੈ ਕਿ ਕੋਈ ਕੁਝ ਵੀ ਕਵੇ ਤੁਹਾਨੂੰ, ਤੁਸੀਂ ਉਸ ਜ਼ਹਿਰ ਨੂੰ ਆਪਣੇ ਅੰਦਰ ਨਹੀਂ ਲੈ ਕੇ ਜਾਣਾ। ਇਹ ਮੈਂ ਸਿੱਖਿਆ, ਇਹ ਲਾਈਫ 'ਚ ਮੈਂ ਸਿੱਖਿਆ। ਇਸ ਕਰਕੇ ਮੈਂ ਬੋਲਿਆ ਨਹੀਂ, ਮੈਂ ਚੁੱਪ ਰਿਹਾ। ਪਰ ਤੁਹਾਡਾ ਪਿਆਰ ਇੰਨਾ ਹੈ, ਅੱਜ ਮੇਰੇ ਦੇਸ਼ ਦਾ ਝੰਡਾ ਮੈਂ ਦੇਖਿਆ ਤਾਂ ਮੇਰੇ ਤੋਂ ਰਿਹਾ ਨਹੀਂ ਗਿਆ। Respect brother, respect, thank you, thanks for coming, ਬਹੁਤ ਬਹੁਤ ਸ਼ੁਕਰੀਆ। ਜਦੋਂ ਮੇਰੀ ਫਿਲਮ ਆਈ ਸੀ ਸਰਦਾਰ ਜੀ, ਉਹ ਫਰਵਰੀ 'ਚ ਬਣੀ ਸੀ, ਜਦੋਂ ਆਲਰੇਡੀ ਮੈਚ ਖੇਡਦੇ ਪਏ ਸੀ ਸਾਰੇ। ਔਰ ਅਸੀਂ ਜਿਹੜੇ ਸਾਡੇ ਬਹੁਤ ਹੀ ਦੁਖਦਾਈ ਘਟਨਾ ਹੋਈ ਪਹਿਲਗਾਮ ਅਟੈਕ ਦੀ, ਅਸੀਂ ਉਦੋਂ ਵੀ ਨਿੰਦਾ ਕੀਤੀ, ਉਦੋਂ ਵੀ ਅਰਦਾਸ ਕੀਤੀ, ਅੱਜ ਵੀ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਅਸੀਂ ਆਪਣੇ ਦੇਸ਼ ਦੇ ਨਾਲ। ਪਰ ਆ ਜਿਹੜੇ ਹੁਣ ਮੈਚ ਹੋਏ ਆ, ਇਹਦਾ ਤੇ ਮੇਰੀ ਫਿਲਮ ਦਾ ਫਰਕ ਬਹੁਤ ਹੈ। ਸਾਡੀ ਫਿਲਮ ਪਹਿਲਾਂ ਸ਼ੂਟ ਹੋਈ ਸੀ, ਮੈਚ ਬਾਅਦ 'ਚ ਹੋਏ। ਤੇ ਨੈਸ਼ਨਲ ਮੀਡੀਆ ਦਾ ਜ਼ੋਰ ਲੱਗ ਗਿਆ diljit dosanjh ਨੂੰ ਦੇਸ਼ ਦੇ ਖਿਲਾਫ ਦਿਖਾਉਣ ਦੇ ਲਈ, ਪਰ ਪੰਜਾਬੀ ਤੇ ਸਰਦਾਰ ਕੌਮ ਕਦੇ ਦੇਸ਼ ਦੇ ਖਿਲਾਫ ਨਹੀਂ ਜਾ ਸਕਦੀ। ਮੇਰੇ ਕੋਲ ਬਹੁਤ ਜਵਾਬ ਹੈ, ਮੈਂ ਚੁੱਪ ਰਿਹਾ, ਮੈਂ ਆਪਣੇ ਅੰਦਰ ਰੱਖੀਆਂ ਸਾਰੀਆਂ ਗੱਲਾਂ, ਮੈਂ ਬੋਲਿਆ ਨਹੀਂ। ਮੇਰੇ ਕੋਲ ਜਵਾਬ ਬਹੁਤ ਹੈ। ਇਹ ਹੈ ਕਿ ਕੋਈ ਕੁਝ ਵੀ ਕਵੇ ਤੁਹਾਨੂੰ, ਤੁਸੀਂ ਉਸ ਜ਼ਹਿਰ ਨੂੰ ਆਪਣੇ ਅੰਦਰ ਨਹੀਂ ਲੈ ਕੇ ਜਾਣਾ। ਇਹ ਮੈਂ ਸਿੱਖਿਆ, ਇਹ ਲਾਈਫ 'ਚ ਮੈਂ ਸਿੱਖਿਆ। ਇਸ ਕਰਕੇ ਮੈਂ ਬੋਲਿਆ ਨਹੀਂ, ਮੈਂ ਚੁੱਪ ਰਿਹਾ। ਪਰ ਤੁਹਾਡਾ ਪਿਆਰ ਇੰਨਾ ਹੈ, ਅੱਜ ਮੇਰੇ ਦੇਸ਼ ਦਾ ਝੰਡਾ ਮੈਂ ਦੇਖਿਆ ਤਾਂ ਮੇਰੇ ਤੋਂ ਰਿਹਾ ਨਹੀਂ ਗਿਆ। Respect brother, respect, thank you, thanks for coming, ਬਹੁਤ ਬਹੁਤ ਸ਼ੁਕਰੀਆ। ਜਦੋਂ ਮੇਰੀ film ਆਈ ਸੀ ਸਰਦਾਰ,
ਤੇ diljit dosanjh ਦੀ ਜੋ ਨਾਰਾਜ਼ਗੀ ਹੈ ਖੁੱਲ ਕੇ ਸਾਹਮਣੇ ਆਈ ਹੈ। ਸਾਡੇ ਫਿਲਮ ਪਹਿਲਾਂ ਸ਼ੂਟ ਹੋਈ ਸੀ ਪਰ ਮੈਚ ਹੁਣ ਹੋ ਰਹੇ ਨੇ, ਇਸ 'ਚ ਕਾਫੀ ਫਰਕ ਹੈ। ਖੁੱਲ ਕੇ ਬੋਲਦੇ ਹੋਏ diljit dosanjh ਇਸ ਦੌਰਾਨ ਨਜ਼ਰ ਆਏ ਨੇ। ਪਹਿਲਗਾਮ ਦੇ ਦੋਸ਼ੀਆਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਇਸ ਦਾ ਵੀ ਜ਼ਿਕਰ diljit dosanjh ਨੇ ਆਪਣੀ ਲਾਈਵ ਕਨਸਰਟ ਦੇ ਦੌਰਾਨ ਕੀਤਾ। ਉਹਨਾਂ ਨੇ ਕਿਹਾ ਕਿ ਮੈਂ ਸਭ ਕੁਝ ਦੇਖਦਾ ਰਿਹਾ, ਬਰਦਾਸ਼ਤ ਕਰਦਾ ਰਿਹਾ, ਮੇਰੇ ਕੋਲ ਕਾਫੀ ਜਵਾਬ ਨੇ, ਪਰ ਮੈਂ ਆਪਣੇ ਅੰਦਰ ਹੀ ਇਸ ਪੂਰੀ ਗੱਲ ਨੂੰ ਰੱਖੀ। ਮੈਂ ਦੇਸ਼ ਦਾ ਝੰਡਾ ਵੇਖਿਆ ਤੇ ਮੇਰੇ ਤੋਂ ਰਿਹਾ ਨਹੀਂ ਗਿਆ, ਤਾਂ ਕਰਕੇ ਮੈਂ ਆਪਣੀ ਚੁੱਪੀ ਇਸ ਵਾਰ ਤੋੜੀ ਹੈ। ਤੇ ਮੇਰੀ ਫਿਲਮ ਸਰਦਾਰ ਜੀ ਥ੍ਰੀ ਫਰਵਰੀ 'ਚ ਬਣੀ ਸੀ, ਜਦੋਂ ਪਹਿਲਾਂ ਹੀ ਮੈਚ ਖੇਡੇ ਜਾ ਰਹੇ ਸੀ, ਪਰ ਜੋ ਮੈਚ ਹੁਣ ਖੇਡੇ ਜਾ ਰਹੇ ਨੇ ਤੇ ਜੋ ਉਹਨਾਂ ਦੀ ਫਿਲਮ ਹੈ ਉਸ 'ਚ ਕਾਫੀ ਜ਼ਿਆਦਾ ਫਰਕ ਹੈ, ਕਿਉਂਕਿ ਪਹਿਲਗਾਮ ਹਮਲਾ ਹੋਇਆ, ਕਿਸ ਤਰੀਕੇ ਨਾਲ ਛੱਬੀ ਨਿਹੱਥੇ ਲੋਕਾਂ ਦੀ ਮੌਤ ਹੋਈ ਤੇ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਮਾਹੌਲ ਗਰਮਾਇਆ ਸੀ। diljit dosanjh ਦੀ ਮੱਚ ਅਵੇਟਡ ਮੂਵੀ ਆ ਰਹੀ ਸੀ ਸਰਦਾਰ ਜੀ ਥ੍ਰੀ, ਜਿਸ ਨੂੰ ਲੈ ਕੇ ਕੰਟਰੋਵਰਸੀ ਇੱਥੋਂ ਜ਼ਿਆਦਾ ਤੱਕ ਭਖ ਗਈ ਸੀ ਕਿ ਫੈਡਰੇਸ਼ਨਸ ਨੇ ਇਸ ਗੱਲ ਦਾ ਜ਼ਿਕਰ ਕੀਤਾ, diljit dosanjh ਨੂੰ ਦੇਸ਼ ਦਰੋਹੀ ਤੱਕ ਦੱਸ ਦਿੱਤਾ ਸੀ। ਪਰ ਹੁਣ diljit dosanjh ਨੇ ਐਟ ਲਾਸਟ ਆਪਣੀ ਚੁੱਪੀ ਤੋੜੀ ਹੈ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਹੁਣ ਹੋ ਰਹੇ ਮੈਚ ਤੇ ਉਹਨਾਂ ਦੀ ਮੂਵੀ 'ਚ ਕਾਫੀ ਜ਼ਿਆਦਾ ਫਰਕ ਹੈ, ਕਿਉਂਕਿ ਉਹਨਾਂ ਦੀ ਮੂਵੀ ਪਹਿਲਗਾਮ ਹਮਲੇ ਤੋਂ ਪਹਿਲਾਂ ਹੀ ਸ਼ੂਟ ਹੋ ਗਈ ਸੀ। ਇਹ ਜੋ ਪੂਰੀ ਕੰਟਰੋਵਰਸੀ ਸੀ, ਬਹੁਤ ਕੁਝ ਮੇਰੇ ਦਿਲ 'ਚ ਸੀ, ਦਿਮਾਗ ਸੀ, ਮੈਂ ਅੰਦਰ ਹੀ ਰੱਖਿਆ, ਆਪਣੀ ਚੁੱਪੀ ਨਹੀਂ ਤੋੜੀ। ਪਰ ਹੁਣ ਕੁਆਲਾਲੰਪੁਰ ਲੰਪੁਰ 'ਚ ਜਦੋਂ ਲਾਈਵ ਕਨਸਰਟ ਸੀ diljit dosanjh ਦਾ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਮੈਂ ਆਪਣੇ ਦੇਸ਼ ਦਾ ਤਿਰੰਗਾ ਝੰਡਾ ਦੇਖਿਆ ਤੇ ਮੇਰੇ ਤੋਂ ਰਿਹਾ ਨਹੀਂ ਗਿਆ, ਇਸ ਕਰਕੇ ਮੈਂ ਆਪਣੀ ਦਿਲ ਦੀ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਹਾਂ।
ਜਦੋਂ ਮੇਰੀ ਫਿਲਮ ਆਈ ਸੀ ਸਰਦਾਰ ਜੀ, ਉਹ ਫਰਵਰੀ 'ਚ ਬਣੀ ਸੀ ਜਦੋਂ ਆਲਰੇਡੀ ਮੈਚ ਖੇਡਦੇ ਪਏ ਸੀ
ਪਹਿਲਗਾਮ ਘਟਨਾ ਹਮੇਸ਼ਾ ਅਸੀਂ ਉਸ ਦੀ ਨਿੰਦਾ ਕਰਦੇ ਹਾਂ, ਅਸੀਂ ਆਪਣੇ ਦੇਸ਼ ਦੇ ਨਾਲ ਖੜੇ ਹਾਂ।
ਔਰ ਅਸੀਂ ਜਿਹੜੇ ਸਾਡੇ ਬਹੁਤ ਹੀ ਦੁਖਦਾਈ ਘਟਨਾ ਹੋਈ ਪਹਿਲਗਾਮ ਅਟੈਕ ਦੀ, ਅਸੀਂ ਉਦੋਂ ਵੀ ਨਿੰਦਾ ਕੀਤੀ, ਉਦੋਂ ਵੀ ਅਰਦਾਸ ਕੀਤੀ, ਅੱਜ ਵੀ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ।
ਹੁਣ ਹੋ ਰਹੇ ਮੈਚਸ ਅਤੇ ਮੇਰੇ ਫਿਲਮ 'ਚ ਫਰਕ ਬਹੁਤ ਜ਼ਿਆਦਾ ਹੈ, ਕਿਉਂਕਿ diljit dosanjh ਦਾ ਬਹੁਤ ਜ਼ਿਆਦਾ ਵਿਰੋਧ ਹੋਇਆ ਸੀ। diljit dosanjh ਦੀ ਮੂਵੀ ਸਰਦਾਰ ਜੀ ਤਿੰਨ 'ਚ ਪਾਕਿਸਤਾਨੀ ਐਕਟਰਸ ਸੀ hania Aamir।
ਅਸੀਂ ਆਪਣੇ ਦੇਸ਼ ਦੇ ਨਾਲ।
ਇਸ ਗੱਲ ਦਾ ਜ਼ਿਕਰ ਫੈਡਰੇਸ਼ਨ ਦੇ ਵੱਲੋਂ ਕੀਤਾ ਗਿਆ ਸੀ ਕਿ hania Aamir ਇਸ ਮੂਵੀ 'ਚ ਹੈ, ਇਸ ਕਰਕੇ ਇੰਡੀਆ 'ਚ ਇਸ ਮੂਵੀ ਨੂੰ ਰਿਲੀਜ਼ ਨਹੀਂ ਹੋਣ ਦਿੱਤਾ ਜਾਏਗਾ।
ਪਰ ਆਹ ਜਿਹੜੇ ਹੁਣ ਮੈਚ ਹੋਏ ਆ, ਇਹਦਾ ਤੇ ਮੇਰੀ ਫਿਲਮ ਦਾ ਫਰਕ ਬਹੁਤ ਹੈ। ਪਹਿਲਾਂ ਸ਼ੂਟ ਹੋਈ ਸੀ, ਮੈਚ ਬਾਅਦ 'ਚ।
ਮੂਵੀ ਓਵਰਸੀਜ਼ ਤੇ ਰਿਲੀਜ਼ ਹੋਈ ਸੀ, ਪਰ ਇੰਡੀਆ 'ਚ ਮੂਵੀ ਰਿਲੀਜ਼ ਨਹੀਂ ਹੋਈ ਸੀ। ਪਰ ਹੁਣ diljit dosanjh ਨੇ ਖੁੱਲ੍ਹ ਕੇ ਇਸ ਪੂਰੀ ਕੰਟਰੋਵਰਸੀ ਤੇ ਬੋਲਿਆ ਹੈ। ਆਪਣੀ ਖੁੱਲ੍ਹ ਕੇ ਦਿਲ ਦੀ ਗੱਲ ਇਸ ਲਾਈਵ ਕਨਸਰਟ ਦੇ ਦੌਰਾਨ ਉਹਨਾਂ ਨੇ ਕੁਆਲਾਲੰਪੁਰ 'ਚ ਰੱਖੀ।
ਪੰਜਾਬੀ ਤੇ ਸਰਦਾਰ ਕੌਮ ਕਦੇ ਦੇ। ਜਦੋਂ ਮੇਰੀ ਫਿਲਮ ਆਈ ਸੀ ਸਰਦਾਰ ਜੀ, ਉਹ ਫਰਵਰੀ 'ਚ ਬਣੀ ਸੀ ਜਦੋਂ ਆਲਰੇਡੀ ਮੈਚ ਖੇਡਦੇ ਪਏ ਸੀ ਸਾਰੇ। ਔਰ ਅਸੀਂ ਜਿਹੜੇ ਸਾਡੇ ਬਹੁਤ ਹੀ ਦੁਖਦਾਈ ਘਟਨਾ ਹੋਈ ਪਹਿਲਗਾਮ ਅਟੈਕ ਦੀ, ਅਸੀਂ ਉਦੋਂ ਵੀ ਨਿੰਦਾ ਕੀਤੀ, ਉਦੋਂ ਵੀ ਅਰਦਾਸ ਕੀਤੀ, ਅੱਜ ਵੀ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਅਸੀਂ ਆਪਣੇ ਦੇਸ਼ ਦੇ ਨਾਲ। ਪਰ ਆਹ ਜਿਹੜੇ ਹੁਣ ਮੈਚ ਹੋਏ ਆ, ਇਹਦਾ ਤੇ ਮੇਰੀ ਫਿਲਮ ਦਾ ਫਰਕ ਬਹੁਤ ਹੈ। ਸਾਡੀ ਫਿਲਮ ਪਹਿਲਾਂ ਸ਼ੂਟ ਹੋਈ ਸੀ, ਮੈਚ ਬਾਅਦ 'ਚ ਹੋਏ। ਤੇ ਨੈਸ਼ਨਲ ਮੀਡੀਆ ਦਾ ਜ਼ੋਰ ਲੱਗ ਗਿਆ diljit dosanjh ਨੂੰ ਦੇਸ਼ ਦੇ ਖਿਲਾਫ ਦਿਖਾਉਣ ਦੇ ਲਈ, ਪਰ ਪੰਜਾਬੀ ਤੇ ਸਰਦਾਰ ਕੌਮ ਕਦੇ ਦੇਸ਼ ਦੇ ਖਿਲਾਫ ਨਹੀਂ ਜਾ ਸਕਦੀ। ਮੇਰੇ ਕੋਲ ਬਹੁਤ ਜਵਾਬ ਹੈ, ਮੈਂ ਚੁੱਪ ਰਿਹਾ, ਮੈਂ ਆਪਣੇ ਅੰਦਰ ਰੱਖੀਆਂ ਸਾਰੀਆਂ ਗੱਲਾਂ, ਮੈਂ ਬੋਲਿਆ ਨਹੀਂ। ਮੇਰੇ ਕੋਲ ਜਵਾਬ ਬਹੁਤ ਹੈ। ਇਹ ਹੈ ਕਿ ਕੋਈ ਕੁਝ ਵੀ ਕਵੇ ਤੁਹਾਨੂੰ, ਤੁਸੀਂ ਉਸ ਜ਼ਹਿਰ ਨੂੰ ਆਪਣੇ ਅੰਦਰ ਨਹੀਂ ਲੈ ਕੇ ਜਾਣਾ। ਇਹ ਮੈਂ ਸਿੱਖਿਆ, ਇਹ ਲਾਈਫ 'ਚ ਮੈਂ ਸਿੱਖਿਆ। ਇਸ ਕਰਕੇ ਮੈਂ ਬੋਲਿਆ ਨਹੀਂ, ਮੈਂ ਚੁੱਪ ਰਿਹਾ, ਪਰ ਤੁਹਾਡਾ ਪਿਆਰ ਇੰਨਾ ਹੈ, ਅੱਜ ਮੇਰੇ ਦੇਸ਼ ਦਾ ਝੰਡਾ ਮੈਂ ਦੇਖਿਆ ਤਾਂ ਮੇਰੇ ਤੋਂ ਰਿਹਾ ਨਹੀਂ ਗਿਆ। Respect, brother, respect. Thank you, thanks for coming. ਬਹੁਤ ਬਹੁਤ ਸ਼ੁਕਰੀਆ।